ਜਿਸ ਬੰਦੇ ਨੇ ਕੰਪਲੇਂਟ ਕੀਤੀ ਉਹਨਾਂ ਨੂੰ ਯਕੀਨ ਨਹੀਂ ਸੀ। ਤੇ ਸਾਡੇ ਜਦ ਕਿ ਕਿਸੇ ਵੇਲਿਆਂ ਦੇ ਵਿੱਚ ਸਾਡੇ Punjab ਦੀ ਪੁਲਿਸ ਦਾ ਵਰਲਡ ਦੇ ਵਿੱਚ ਨਾਮ ਹੁੰਦਾ ਸੀ, ਕੋਈ ਕਿਸੇ ਨੇ ਐਗਜ਼ਾਮਪਲ ਦੇਣੀ ਹੁੰਦੀ ਹੈ, ਕਹਿੰਦੇ Punjab ਪੁਲਿਸ ਦੇਖ ਲਓ, ਨਹੀਂ ਤਾਂ ਉਹਨੂੰ ਬੁਲਾ। ਭੁੱਲਰ ਦੇ ਕੋਲੋਂ ਜਿਹੜਾ ਪੈਸੇ ਮਿਲੇ, ਪੈਸੇ ਕੋਈ ਏਡੀ ਵੱਡੀ ਗੱਲ ਨਹੀਂ, ਕੋਈ ਪੰਜ ਸੱਤ ਕਰੋੜ ਰੁਪਈਆ ਮਿਲਿਆ ਇਹਨਾਂ ਵਾਸਤੇ ਮਾਮੂਲੀ ਜਿਹੀ ਗੱਲ, ਕਿਉਂਕਿ ਜਿਹੜੇ ਵੱਡੇ ਵੱਡੇ ਮਗਰਮੱਛ ਉਹਨਾਂ ਵਾਸਤੇ ਕੁਝ ਵੀ ਨਹੀਂ।
ਜੀ
ਮੈਂ ਤੇ ਇੱਕ ਗੱਲ ਕਹਾਂਗਾ, ਗੱਲ ਇਹ ਹੈ ਕਿ ਇਹ ਪੀਪੀਐਸ ਤੋਂ ਆਈਪੀਐਸ ਬਣੇ।
ਜੀ ਬਿਲਕੁਲ।
ਠੀਕ ਹੈ ਨਾ? ਤੇ ਪੀਪੀਐਸ ਤੋਂ ਜਿਹੜਾ ਆਈਪੀਐਸ ਬਣਿਆ ਤੇ ਜਿਹੜੇ ਡਾਇਰੈਕਟ is ਨੇ, ਆਈਪੀਐਸ ਨੇ, ਉਹਨਾਂ ਨੂੰ ਪਹਿਲੀ ਗੱਲ ਤੇ ਇਹਨਾਂ ਕੋਲੋਂ ਵੈਸੇ ਮੁਸ਼ਕ ਆਉਂਦਾ।
ਜੀ,
ਇਹ ਪਹਿਲਾਂ ਵੀ ਤੇ ਇੱਕ ਵਾਰੀ ਡਿਸਮਿਸ ਹੋਇਆ ਹੀ ਸੀ।
ਪਰ ਹਾਲੇ ਤਾਂ ਸਸਪੈਂਸ਼ਨ ਹੀ ਹੁੰਦੀ ਨਾ, ਜਦੋਂ ਸਭ ਤੋਂ ਪਹਿਲਾਂ ਕੋਈ ਕੇਸ ਹੁੰਦਾ ਪਹਿਲਾਂ ਸਸਪੈਂਸ਼ਨ ਹੁੰਦੀ, ਉਸ ਤੋਂ ਬਾਅਦ ਜੇ ਹੁੰਦਾ ਨਾ ਕਾਰਵਾਈ ਹੁੰਦੀ ਹੈ ਕਿ ਸਿੱਧਾ ਡਿਸਮਿਸ ਕਰ
ਮੈਂ ਕਹਿੰਦਾ ਇਹ ਤਾਂ ਅਰੈਸਟ ਕਰਕੇ ਫੇਰ ਸਸਪੈਂਡ ਕੀਤਾ, ਵਿਦਆਊਟ ਅਰੈਸਟ ਬੰਦੇ ਡਿਸਮਿਸ ਕਰ ਦਿੱਤੇ ਨੇ। ਮੈਂ ਸ਼ੁਰੂ ਤੋਂ ਪਹਿਲਾਂ ਮੈਂ ਕਿਹਾ ਸੀ, ਮੈਂ ਕਿਹਾ ਚਾਰ ਪਰਚੇ ਬਣਦੇ ਨੇ, ਇੱਕ ਹੁਣ ਹੋਣਾ ਹੈ ਇਹ ਹੋ ਗਿਆ, ਦੋ ਹੋ ਗਏ ਪਰਚੇ, ਤੀਜਾ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੋਣਾ, ਚੌਥਾ ਆਰਮ ਐਕਟ ਦਾ ਪਰਚਾ ਹੋਣਾ।
ਜੀ। ਇੱਕ ਜਿਹੜਾ ਵਿੱਚ ਵਿਚੋਲਾ ਸੀ ਨਾ, ਉਹਦਾ ਬੜਾ ਨਾਮ ਆ ਰਿਹਾ, ਇਹੋ ਜਿਹੇ ਦੋ ਤਿੰਨ ਆ ਰਹੇ, ਹਮੇਸ਼ਾ ਇਦਾਂ ਹੁੰਦਾ ਵਿਚੋਲੇ ਹੁੰਦੇ ਨੇ।
ਬਿਲਕੁਲ ਹੁੰਦਾ ਹੀ ਵਿਚੋਲੇ ਰਾਹੀਂ ਕੰਮ ਇਹਨਾਂ ਦਾ। ਉਹ ਸਾਡੇ ਵਰਗਾ ਬੰਦਾ ਤੇ ਠੀਕ ਸੀ ਤੇ ਬੋਲਦੇ ਆ, ਬਿਲਕੁਲ ਕਲੀਅਰਲੀ ਬੋਲਦੇ ਆ, ਸੱਚਾਈ ਬੋਲਾਂਗੇ। ਸੱਚਾਈ ਵਾਸਤੇ ਸਾਨੂੰ ਧਮਕੀਆਂ ਵੀ ਆਉਂਦੀਆਂ, ਸਾਡੇ ਕੋਲ ਬੰਦੇ ਵੀ ਪੁੱਛਦੇ ਯਾਰ ਇਹਨੂੰ ਇਦਾਂ ਕਰ ਲੈ, ਮੈਂ ਕਿਹਾ ਯਾਰ ਜਿਹੜੀ ਸੱਚਾਈ ਉਹ ਬੋਲੀ ਜਾਣੀ ਹੈ, ਨਾ ਮੈਂ ਵਿਕਣਾ ਤੇ ਨਾ ਮੈਂ ਕੋਈ ਲੈਣਾ।
ਸੀਬੀਆਈ ਵੱਲੋਂ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਤੇ ਆਰੋਪ ਹੈ ਕਿ ਉਹਨਾਂ ਨੇ ਰਿਸ਼ਵਤ ਮੰਗੀ ਸੀ। ਜਦੋਂ ਸੀਬੀਆਈ ਨੇ ਉਹਨਾਂ ਦੇ ਘਰ ਤੇ ਦਫ਼ਤਰ ਦੀ ਤਲਾਸ਼ੀ ਲਿੱਤੀ ਤਾਂ ਉੱਥੇ ਕਾਫੀ ਸੰਖਿਆ ਦੇ ਵਿੱਚ ਸੋਨਾ ਮਿਲਿਆ ਤੇ ਕਾਫੀ ਕਰੋੜਾਂ ਦੇ ਵਿੱਚ ਨਕਦੀ ਵੀ ਮਿਲੀ। ਇਸ ਤੋਂ ਬਾਅਦ ਹੁਣ ਸਵਾਲ ਇਹ ਉੱਠਦਾ ਹੈ ਕਿ ਹਰਚਰਨ ਸਿੰਘ ਭੁੱਲਰ ਦਾ ਅੱਗੋਂ ਕੀ ਹੋਏਗਾ। ਹਾਲਾਂਕਿ Punjab ਪੁਲਿਸ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ, ਕਿ ਕੀ ਸਸਪੈਂਸ਼ਨ ਕਾਫੀ ਹੈ ਜਾਂ ਹੋਰ ਵੀ ਹੋਣਾ ਸੀ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਸਾਬਕਾ ਪੁਲਿਸ ਅਧਿਕਾਰੀ ਕੋਤਰਾ ਸਾਹਿਬ ਕੋਲ। ਕੋਤਰਾ ਸਾਹਿਬ, ਸਭ ਤੋਂ ਪਹਿਲਾਂ ਧੰਨਵਾਦ ਤੁਸੀਂ ਸਮਾਂ ਦਿੱਤਾ।
ਧੰਨਵਾਦ।
ਕੋਤਰਾ ਸਾਹਿਬ, ਜਿਹੜਾ ਹਰਚਰਨ ਸਿੰਘ ਜਿਹੜਾ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ, ਸਭ ਤੋਂ ਪਹਿਲਾਂ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਜੀ Punjab ਦੇ ਵਿੱਚ ਮੈਂ ਇੱਕ ਗੱਲ ਦੇਖਦਾ ਵੀ ਕਰਪਸ਼ਨ ਇਸ ਵੇਲੇ ਨਾ ਬਿਲਕੁਲ ਟੌਪ ਤੇ ਜਿਹਨੂੰ ਕਹਿ ਦਈਏ, ਸਿਰੇ ਤੇ ਪਹੁੰਚੀ ਪਈ ਹੈ।
ਜੀ
ਔਰ ਡੀਆਈਜੀ ਰੈਂਕ ਦਾ ਇੱਕ ਅਫਸਰ ਹੋਵੇ, ਜਿਹੜਾ ਖਾਨਦਾਨੀ ਅਫਸਰ ਹੋਵੇ, ਪਿੱਛੋਂ ਵੀ ਉਹਦੇ ਫਾਦਰ ਡੀਜੀਪੀ ਰਿਟਾਇਰ ਹੋਣ, ਤੇ ਉਹਦੇ ਘਰੋਂ ਇਹ ਇਹ ਪਹਿਲੀ ਗੱਲ ਤੇ ਇੱਥੇ ਤੱਕ ਜਿਹੜਾ ਨੌਬਤ ਆਈ ਹੈ ਕਿ ਕਿਸੇ ਬੰਦੇ ਨੂੰ ਸੀਬੀਆਈ ਨੂੰ ਕੰਪਲੇਂਟ ਕਰਨੀ ਪਈ।
ਜੀ ਜੀ ਹਾਂਜੀ ਬਿਲਕੁਲ
ਪਹਿਲਾਂ ਆਪਾਂ ਇੱਧਰ ਆਉਂਦੇ ਹਾਂ, ਦੂਜੇ ਪਾਸੇ ਰਿਕਵਰੀ ਵਾਲੇ ਪਾਸੇ ਬਾਅਦ ਚ ਆਉਂਦੇ ਹਾਂ। ਕਿਸੇ ਬੰਦੇ ਨੂੰ, ਮੈਂ ਕੋਈ ਵੀ ਕਹਿੰਦਾ Punjab ਦਾ, ਮੈਂ ਉਹ ਸਾਰਾ ਬਾਕੀ ਸਾਰਾ ਤੁਸੀਂ ਕਿਸੇ ਵੀ ਬੰਦੇ ਨੂੰ ਸਾਡਾ Punjab ਦੀ ਪੁਲਿਸ ਨੂੰ ਛੱਡ ਕੇ ਜੋ ਉਸ ਬੰਦੇ ਨੂੰ ਸੀਬੀਆਈ ਤੱਕ ਅਪਰੋਚ ਕਰਨੀ ਪਈ ਇਸ ਗੱਲਬਾਤ ਬਾਰੇ, ਗੱਲਬਾਤ ਤੇ ਫੇਰ ਆਉਂਦੇ ਹਾਂ, ਇਹ ਕਿਉਂ ਕਰਨੀ ਪਈ?
ਜੀ
ਤੁਸੀਂ ਪਹਿਲਾਂ ਇੱਥੇ ਦੇਖੋ ਕਿ ਇੱਥੋਂ ਉਹ ਸਾਫ਼ ਜ਼ਾਹਰ ਹੁੰਦਾ ਕਿ ਸਾਡੇ Punjab ਦੀ ਪੁਲਿਸ ਤੇ ਇਹਨਾਂ ਨੂੰ ਯਕੀਨ ਨਹੀਂ ਸੀ।
ਜੀ
ਜਿਸ ਬੰਦੇ ਨੇ ਕੰਪਲੇਂਟ ਕੀਤੀ ਉਹਨਾਂ ਨੂੰ ਯਕੀਨ ਨਹੀਂ ਸੀ। ਤੇ ਸਾਡੇ ਜਦ ਕਿ ਕਿਸੇ ਵੇਲਿਆਂ ਦੇ ਵਿੱਚ ਸਾਡੇ Punjab ਦੀ ਪੁਲਿਸ ਦਾ ਵਰਲਡ ਦੇ ਵਿੱਚ ਨਾਮ ਹੁੰਦਾ ਸੀ, ਕੋਈ ਕਿਸੇ ਨੇ ਐਗਜ਼ਾਮਪਲ ਦੇਣੀ ਹੁੰਦੀ ਹੈ, ਕਹਿੰਦੇ Punjab ਪੁਲਿਸ ਦੇਖ ਲਓ, ਨਹੀਂ ਤਾਂ ਉਹਨੂੰ ਬੁਲਾਉਣਾ।
ਅੱਜ ਸਾਡੇ Punjab ਪੁਲਿਸ ਦਾ ਮਰਾਲ ਇੰਨਾ ਕੁ ਗਿਰ ਚੁੱਕਾ ਹੈ ਕਿ ਲੋਕਾਂ ਨੂੰ Punjab ਪੁਲਿਸ ਦੀ ਮਦਦ ਲੈਣ ਦੀ ਬਜਾਏ ਸਾਨੂੰ ਸੀਬੀਆਈ ਤੱਕ ਅਪਰੋਚ ਕਰਨੀ ਪੈਂਦੀ ਹੈ।
ਜੀ।
ਇੱਕ ਤੇ ਮੈਟਰ ਇਹ ਹੋ ਗਿਆ ਇਸ ਤੋਂ ਪਹਿਲਾਂ ਇੱਕ ਮੈਟਰ ਸੀਬੀਆਈ ਦਾ ਹੀ ਆ ਗਿਆ ਕਿ ਪਟਿਆਲੇ ਦੇ ਵਿੱਚ ਤੁਸੀਂ ਦੇਖੋ ਕਰਨਲ ਬਾਠ ਸਾਹਿਬ ਦਾ ਕਿੱਡਾ ਮਸਲਾ ਸੀ।
ਜੀ। ਜੀ।
ਉਹਨਾਂ ਨੂੰ ਵੀ Punjab ਦੀ ਪੁਲਿਸ ਤੇ ਯਕੀਨ ਨਹੀਂ, ਐਜ਼ ਇੱਕ ਆਰਮੀ ਅਫਸਰ ਸੀ, ਕਿੱਡਾ ਵੱਡਾ ਰੈਂਕ ਹੁੰਦਾ, ਉਹਨਾਂ ਨੇ ਵੀ ਸੀਬੀਆਈ ਕੋਲ ਅਪਰੋਚ ਕੀਤੀ ਕਿ ਉਹ ਸੀਬੀਆਈ ਦੀ ਡਿਮਾਂਡ ਕੀਤੀ ਕਿ ਉਹਨਾਂ ਨੂੰ ਵੀ ਇਨਸਾਫ ਮਿਲਿਆ ਨਹੀਂ ਸੀ।
ਜੀ। ਜੀ।
ਹੁਣ ਗੱਲ ਇੱਥੇ ਆ ਜਾਂਦੇ ਆ ਕਿ ਭੁੱਲਰ ਦੇ ਕੋਲੋਂ ਜਿਹੜਾ ਪੈਸੇ ਮਿਲੇ, ਪੈਸੇ ਕੋਈ ਏਡੀ ਵੱਡੀ ਗੱਲ ਨਹੀਂ, ਕੋਈ ਪੰਜ ਸੱਤ ਕਰੋੜ ਰੁਪਈਆ ਮਿਲਿਆ ਇਹਨਾਂ ਵਾਸਤੇ ਮਾਮੂਲੀ ਜਿਹੀ ਗੱਲ, ਕਿਉਂਕਿ ਜਿਹੜੇ ਵੱਡੇ ਵੱਡੇ ਮਗਰਮੱਛ ਉਹਨਾਂ ਵਾਸਤੇ ਕੁਝ ਵੀ ਨਹੀਂ।
ਜੀ।
ਮੈਂ ਤੇ ਇੱਕ ਗੱਲ ਕਹਾਂਗਾ ਬਾਕੀ ਦੂਜੀ ਜਿਹੜੀਆਂ ਗੱਲਾਂ ਇੱਥੇ ਤੱਕ ਪਹੁੰਚੀਆਂ ਔਰ ਪਹੁੰਚਣ ਤੋਂ ਬਾਅਦ ਰਿਕਵਰੀ ਹੋ ਗਈ ਹੈ।
ਜੀ। ਜੀ,
ਇੱਕ ਤੁਸੀਂ ਇਸ ਗੱਲ ਨੂੰ ਪਿੱਛੇ ਚੱਲੀਏ ਆਪਾਂ ਹੁਣ, ਜਦੋਂ ਇਹ ਐਸਐਸਬੀ ਕਿੱਥੇ ਕਿੱਥੇ ਰਹੇ, ਜੇ ਇਸ ਟੀਮ ਨੂੰ ਪੂਰੀ ਨੂੰ ਹੁਣ ਲਈਏ ਜਿੱਦਾਂ ਸਾਡੇ ਮਹਿਕਮੇ 'ਚ ਚੱਲਦੀ ਨਾ ਵੀ ਜਦੋਂ ਵੀ ਕੋਈ ਡੀਐਸਪੀ ਜਾਂ ਆਪਣਾ ਐਸਪੀ ਬਦਲਦਾ ਜਾਂ ਐਸਐਸਪੀ ਬਦਲਦਾ ਜਾਂ ਡੀਆਈਜੀ ਬਦਲਦਾ, ਉਹਦੇ ਨਾਲ ਦਾਜ ਦੇ ਵਿੱਚ ਕਿਹੜਾ ਕਿਹੜਾ, ਸਾਡੇ ਮਹਿਕਮੇ ਦੀ ਇੱਕ ਚੱਲਦੀ ਹੈ ਲੈਂਗੁਏਜ ਵੀ ਦਾਜ ਦੇ ਵਿੱਚ ਕਿਹੜਾ ਕਿਹੜਾ ਨਾਲ ਹੈ।
ਜੀ, ਨਹੀਂ, ਇਹ ਕੀ ਹੁੰਦਾ ਹੈ?
ਵੀ ਦਾਜ ਦੇ ਵਿੱਚ ਵੀ ਨਾਲ ਕਿਹੜਾ ਕਿਹੜਾ ਸਟਾਫ ਉਹਦੇ ਨਾਲ ਹੈ।
ਅੱਛਾ, ਅਫਸਰ ਜਿਹੜੇ ਨਾਲ ਨਾਲ ਬਦਲ ਕੇ ਆਉਂਦੇ ਨੇ।
ਹੁਣ ਤੁਸੀਂ ਪਹਿਲਾਂ ਇਹਨਾਂ ਦੀ ਪਿੱਛੇ ਤੁਸੀਂ ਚੱਲੋ ਵੀ ਜਦੋਂ ਵੀ ਐਸਐਸਪੀ ਰਹੇ ਤੇ ਹੁਣ ਤੱਕ ਕਿਹੜਾ ਕਿਹੜਾ ਨਾਲ ਅਫਸਰ ਇਹਨਾਂ ਦੇ ਗਿਆ। ਨੈਚੁਰਲ ਗੱਲ ਵੀ ਜੇ ਉਹਨਾਂ ਅਫਸਰਾਂ ਕੋਲੋਂ ਜੇ ਡੀਪਲੀ ਸੀਬੀਆਈ ਇਸ ਚੀਜ਼ ਦੀ ਘੋਖ ਕੀਤੀ ਜਾਵੇ, ਪੜਤਾਲ ਕਰੇਗੀ, ਉਹਨਾਂ ਦੇ ਕੋਲੋਂ ਹੀ ਸਾਰੀ ਕੁਝ ਮਿਲ ਜਾਣੀ, ਬਾਕੀ ਇੱਧਰ ਉੱਧਰ ਭੱਜਣ ਦੀ ਜ਼ਿਆਦਾ ਲੋੜ ਹੀ ਨਹੀਂ ਪੈਣੀ।
ਅੱਛਾ ਜੀ।
ਠੀਕ ਹੈ ਨਾ। ਹੁਣ ਰਹੀ ਗੱਲ ਇਹ ਕਿ ਇਹ ਇਹਨੂੰ ਸਸਪੈਂਡ ਕੀਤਾ ਗਿਆ ਮੈਂ ਇੱਕ ਪਬਲਿਕ ਨੂੰ, ਦੁਨੀਆ ਨੂੰ ਔਰ ਮੀਡੀਆ ਨੂੰ ਇਹ ਦੱਸਣਾ ਚਾਹੁੰਦਾ, ਗੱਲਬਾਤ ਕਲੀਅਰਲੀ ਗੱਲ ਕਹਿਣਾ ਚਾਹੁੰਦਾ, ਕਿਉਂਕਿ ਦੱਸਿਆ ਗੱਲ ਵਧੀਆ ਰਹਿੰਦੀ ਹੈ ਔਰ ਗੱਲਾਂ ਮੇਰੀਆਂ ਚੁੱਭਦੀਆਂ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਗੱਲ ਇਹ ਹੈ ਕਿ ਇਹ ਪੀਪੀਐਸ ਤੋਂ ਆਈਪੀਐਸ ਬਣੇ।
ਜੀ। ਜੀ। ਜੀ ਬਿਲਕੁਲ।
ਠੀਕ ਹੈ ਨਾ। ਤੇ ਪੀਪੀਐਸ ਤੋਂ ਜਿਹੜਾ ਆਈਪੀਐਸ ਬਣਿਆ ਤੇ ਜਿਹੜੇ ਡਾਇਰੈਕਟ is ਨੇ, ਆਈਪੀਐਸ ਨੇ, ਉਹਨਾਂ ਨੂੰ ਪਹਿਲੀ ਗੱਲ ਤੇ ਇਹਨਾਂ ਕੋਲੋਂ ਵੈਸੇ ਮੁਸ਼ਕ ਆਉਂਦਾ।
ਅੱਛਾ।
ਠੀਕ ਹੋ, ਕਿਉਂਕਿ ਉਹ ਜਿਹੜਾ ਪੀਪੀਐਸ ਤੋਂ ਬਣਿਆ ਉਹਨੂੰ ਸਮਝ ਲਾ ਸਿਪਾਹੀ ਸਮਝਦੇ ਨੇ ਵੀ ਇਹ ਸਿਪਾਹੀ ਹੈ, ਮਤਲਬ ਇਹਨੂੰ ਇਹ ਨਹੀਂ ਸਮਝਦੇ।
ਅੱਛਾ।
ਹੁਣ ਦੂਜੀ ਗੱਲ ਆਪਾਂ ਇਹ ਕਰ ਰਹੇ ਹਾਂ ਕਿ ਇੱਕ ਆਈਪੀਐਸ ਜਿਹੜਾ ਇਹ ਬਣਿਆ ਸੀ ਇਹਦੇ ਤੇ ਕੇਸ ਦਰਜ ਹੋਇਆ, ਚਾਹੇ ਫੜਿਆ, ਚਾਹੇ ਜੋ ਵੀ ਹੋਇਆ, ਚਾਹੇ ਸੀਬੀਆਈ ਨੇ ਕੀਤਾ, ਕੁਛ ਨੇ ਕੀਤਾ, ਆਫਟਰ ਆਲ ਸਸਪੈਂਡ ਦੇ ਇਹਨਾਂ ਨੂੰ ਇਹਨਾਂ ਨੇ ਕੀਤਾ, ਸਾਡੇ ਅਫਸਰਾਂ ਨੇ ਕੀਤਾ ਜਾਂ ਸਰਕਾਰ ਨੇ ਕੀਤਾ ਇਸੇ ਤਰ੍ਹਾਂ ਆਈਪੀਐਸ ਤੇ ਕੇਸ ਦਰਜ ਹੋਏ, ਉਹ ਤੇ ਸਸਪੈਂਡ ਕੋਈ ਹੋਇਆ ਨਹੀਂ।
ਜੀ, ਜੀ। ਅੱਛਾ, ਜਿਹੜੇ ਆਈਪੀਐਸ ਦੇ ਕੇਸ ਹੋਏ ਉਹਨੇ
ਉਹ ਸਸਪੈਂਡ ਕੋਈ ਨਹੀਂ ਹੋਇਆ। ਦੋ ਤਿੰਨ ਆਈਪੀਐਸ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਕਈ ਵਾਰੀ ਕਹਿ ਚੁੱਕਾ, ਉਹ ਕੋਈ ਨਹੀਂ ਸਸਪੈਂਡ ਹੋਇਆ। ਉਹ ਆਈਪੀਐਸ ਜੋ ਹੋਏ ਡਾਇਰੈਕਟ ਤਾਂ ਨਹੀਂ ਸਸਪੈਂਡ ਹੋਏ।
ਅੱਛਾ, ਕੀ ਕਾਰਨ ਹੋ ਸਕਦਾ?
ਮੈਂ ਕਹਿੰਦਾ ਵੀ ਜਦੋਂ ਇਹਨਾਂ ਦੇ ਨਾਂ ਦੇ ਅੱਗੇ ਆਈ ਲੱਗ ਗਿਆ ਨਾ, it means ਉਹ ਸਮਝਦੇ ਪਏ ਹੁਣ ਮੈਂ ਰੱਬ ਹਾਂ, ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ, ਮੈਂ ਚਾਹੇ ਬੰਦਾ ਮਾਰ ਦਿਆਂ, ਚਾਹੇ ਕੁਛ ਕਰ ਦਿਆਂ, ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ।
ਅੱਛਾ।
ਜੇ ਕੋਈ ਹੋਇਆ ਤਾਂ ਮੈਨੂੰ ਤੁਸੀਂ ਦੱਸ ਦਿਓ ਅੱਜ ਤੱਕ।
ਅੱਛਾ, ਪਰ Punjab ਸਰਕਾਰ ਨੇ ਸਸਪੈਂਡ ਤਾਂ ਕਰ ਹੀ ਦਿੱਤਾ ਨਾ ਹਰਚਰਨ ਸਿੰਘ ਭੁੱਲਰ ਨੂੰ, ਈਵਨ ਕੇਸ ਵੀ ਕਰ ਕੀਤੇ ਨੇ।
ਜੇ ਉਹਦੀ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਇੱਕ ਕਾਂਸਟੇਬਲ ਨੂੰ ਇੱਕ ਡਿਸਮਿਸ ਕੀਤਾ ਜਾ ਸਕਦਾ ਤਿੰਨ ਸੌ ਗਿਆਰਾਂ ਲਾ ਕੇ, ਤੇ ਕੀ ਗੱਲ ਇਹ ਨਹੀਂ ਕੀਤਾ ਜਾਂਦਾ? ਇਹ ਪਹਿਲਾਂ ਵੀ ਤਾਂ ਇੱਕ ਵਾਰੀ ਡਿਸਮਿਸ ਹੋਇਆ ਹੀ ਸੀ।
ਪਰ ਹਾਲੇ ਤਾਂ ਸਸਪੈਂਸ਼ਨ ਹੀ ਹੁੰਦੀ ਨਾ, ਜਦੋਂ ਸਭ ਤੋਂ ਪਹਿਲਾਂ ਕੋਈ ਕੇਸ ਹੁੰਦਾ ਪਹਿਲਾਂ ਸਸਪੈਂਸ਼ਨ ਹੁੰਦੀ, ਉਸ ਤੋਂ ਬਾਅਦ ਜੇ ਹੁੰਦਾ ਨਾ ਕਾਰਵਾਈ ਹੁੰਦੀ ਹੈ ਕਿ ਸਿੱਧਾ ਡਿਸਮਿਸ ਕਰ?
ਮੈਂ ਕਹਿੰਦਾ ਇਹ ਤਾਂ ਅਰੈਸਟ ਕਰਕੇ ਫਿਰ ਸਸਪੈਂਡ ਕੀਤਾ, ਵਿਦਆਊਟ ਅਰੈਸਟ ਬੰਦੇ ਡਿਸਮਿਸ ਕਰ ਦਿੱਤੇ ਨੇ।
ਅੱਛਾ ਜੀ,
ਜੇ ਮੈਂ ਜਲੰਧਰ ਦੀ ਤਾਜ਼ਾ ਮਿਸਾਲ ਤੁਹਾਨੂੰ ਦੇ ਦੇਣਾ, ਇੱਕ ਜਲੰਧਰ ਦੇ ਵਿੱਚ ਇੰਸਪੈਕਟਰ ਸੀ, ਉਹਦੇ ਤੇ ਪਰਚਾ ਦਰਜ ਹੋਇਆ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ, ਔਰ ਫਿਰ ਡੀਐਨਏ ਟੈਸਟ ਦੋ ਵਾਰੀ ਕਰਾ ਚੁੱਕੇ, ਉਹ ਵੀ ਨਹੀਂ ਮਿਲਿਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ 'ਤੇ ਤਿੰਨ ਸੌ ਛੇ ਦਾ ਮੁਕੱਦਮਾ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਕੀਤਾ, ਨਾ ਉਹ ਅਰੈਸਟ ਹੋਇਆ, ਈਵਨ ਕਿ ਬੇਲ ਤੇ ਆ ਗਿਆ। ਦੌਰਾਨ ਇਸ ਦੇ ਉਹਨੂੰ ਡਿਸਮਿਸ ਕਰਤਾ ਕੀਤਾ ਤਿੰਨ ਸੌ ਗਿਆਰਾਂ ਦਾ।
ਅੱਛਾ, ਮਤਲਬ ਤੁਹਾਨੂੰ ਲੱਗਦਾ ਕਿ ਹਰਚਰਨ ਸਿੰਘ ਭੁੱਲਰ ਵਾਲੇ ਮਾਮਲੇ 'ਚ ਨਰਮੀ ਵਰਤੀ ਗਈ ਹੈ?
ਨਰਮੀ ਵਰਤੀ ਗਈ, ਸਰਕਾਰ ਦਾ ਵੀ ਪੂਰਾ ਜ਼ੋਰ ਲੱਗਾ ਪਿਆ ਇਹਨੂੰ, ਜ਼ੋਰ ਲੱਗਾ ਪਿਆ ਔਰ ਸਾਡੇ ਅਫਸਰਾਂ ਦਾ ਵੀ ਜ਼ੋਰ ਲੱਗਾ ਪਿਆ ਪੂਰਾ ਬਚਾਉਣ ਨੂੰ।
ਪਰ ਇਹ ਮੈਂ ਤੁਹਾਡੇ ਨਾਲ ਇਤਫਾਕ ਕਿਵੇਂ ਰੱਖਾਂ, ਕਿਉਂਕਿ ਜੇ ਸਰਕਾਰ ਨੇ ਸਸਪੈਂਡ ਹੀ ਕਰਤਾ ਤਾਂ ਫਿਰ ਉਹ ਕਿਉਂ ਨਰਮੀ ਵਰਤਦੇ ਨੇ?
ਨਹੀਂ, ਡਿਸਮਿਸ ਕਿਉਂ ਨਹੀਂ ਕਰ ਸਕਦੇ? ਕਿਤੇ ਛੋਟੀ ਰਿਕਵਰੀ ਦੇਖੋ ਕਿੱਡੀ ਵੱਡੀ। ਕਿਤੇ ਇਹ ਜਾਂ ਤਾਂ ਇਹ ਸੋਚ ਲਓ ਵੀ ਇਹ ਅਫਸਰ ਵੱਡਾ ਸੀ, ਇੰਨੀ ਕੁ ਰਿਕਵਰੀ ਸਰਕਾਰ ਦੇ ਕਿਸੇ ਖਾਤੇ 'ਚ ਨਹੀਂ ਲੱਗਦੀ, ਜਾਂ ਤਾਂ ਫਿਰ ਤਾਂ ਗੱਲ।
ਅੱਛਾ, ਹੁਣ ਅੱਗੋਂ ਕੀ ਹੋਏਗਾ? ਕਿਉਂਕਿ ਆਮ ਤੌਰ ਤੇ ਅਸੀਂ ਇਹ ਵੀ ਦੇਖਦੇ ਹਾਂ ਕਿ ਸੀਬੀਆਈ ਵੱਲੋਂ ਜਾਂ ਅਜਿਹੇ ਵੱਡੇ ਮਾਮਲੇ ਆਉਂਦੇ ਨੇ, ਕੁਝ ਦਿਨ ਹੁੰਦੇ ਨੇ, ਉਸ ਤੋਂ ਬਾਅਦ ਅਫਸਰ ਵਾਪਸ ਆ ਜਾਂਦਾ, ਬਾਇੱਜ਼ਤ ਬਰੀ ਹੋ ਜਾਂਦਾ ਕਈ ਵਾਰੀ, ਜਾਂ ਉਹਨੂੰ ਨਰਮੀ ਉਹਦੇ ਤੇ ਵਰਤੀ ਜਾਂਦੀ ਹੈ। ਕੀ ਹੋਏਗਾ ਇਸ ਮਾਮਲੇ 'ਚ?
ਜੋ ਹੁਣ ਤੱਕ ਹੋ ਚੁੱਕਿਆ ਨਾ ਤੇ ਗਾਂਹ ਵੀ ਹੋਣਾ, ਹੋਣਾ ਕੁਛ ਨਹੀਂ, ਹੋਰ ਦੋ ਚਾਰ ਮਹੀਨੇ ਕਾਹਦੀ ਮਹੀਨਾ ਚਾਰ ਰੌਲਾ ਪੈਣਾ, ਜਿੱਦਣ ਹੋਣਾ ਨਿਬੜਨਾ ਕੰਮ ਸਾਰਾ, ਕੁਛ ਵੀ ਨਹੀਂ ਹੋਣਾ। ਕਹਿਣਾ ਇਹ ਵੀ ਪੈਸੇ ਆਪਣੇ ਹੀ ਸਾਰਾ ਕੋਈ ਇਹਨਾਂ ਦਾ, ਗੱਲ ਮੁੜ ਕੇ ਇਹਨਾਂ ਦੀ ਇੱਥੇ ਆ ਕੇ ਨਿਬੜਦੀ ਹੁੰਦੀ।
ਮਤਲਬ ਪੈਸੇ ਇਹਨਾਂ ਦੇ ਸ਼ੋ ਹੋ ਜਾਣਗੇ
ਪੈਸੇ ਇਹਨਾਂ ਤੁਹਾਡੇ ਸਾਹਮਣੇ ਹੋਣੇ, ਦੇਖੋ ਤੁਸੀਂ ਤੁਹਾਡੇ ਸਾਹਮਣੇ ਆਉਣੇ ਆ। ਜਿੰਨਾ ਕੁਛ ਅਸੀਂ ਕਹਿ ਚੁੱਕੇ ਆ ਨਾ ਵੀ ਆਹ ਇੱਦਾਂ ਹੋ ਗਿਆ, ਇੰਨਾ ਰਿਕਵਰੀ ਹੋ ਗਈਆਂ ਹੋ ਗਈਆਂ, ਜਦ ਕਿ ਬਹੁਤ ਵੱਡਾ ਹੈ, ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਆਮਦਨ ਉਹਦੀ ਕਿੰਨੀ ਤਨਖਾਹ ਹੈਗੀ ਤੁਸੀਂ ਗਿਣ ਲਓ ਵੀ ਢਾਈ ਲੱਖ ਰੁਪਈਆ ਤਨਖਾਹ ਹੋ ਗਈ, ਮੰਨ ਲਓ ਤਿੰਨ ਲੱਖ ਲਾ ਲੈਂਦੇ ਆਪਾਂ।
ਜੀ,
ਤਿੰਨ ਲੱਖ ਤਨਖਾਹ ਦੇ ਵਿੱਚੋਂ ਚੰਡੀਗੜ੍ਹ ਦੇ ਵਿੱਚ ਕੋਠੀ ਲਈ ਜਾ ਸਕਦੀ, ਦੱਸਿਆ ਜਾਵੇ। ਚੰਡੀਗੜ੍ਹ 'ਚ ਕੋਠੀ ਲੈਣੀ ਕੋਈ ਛੋਟੀ ਮੋਟੀ ਗੱਲ ਨਹੀਂ। ਦੋ ਗੱਡੀਆਂ ਮਿਲ ਰਹੀਆਂ, ਆਉ ਆਡੀ ਗੱਡੀ ਮਿਲ ਰਹੀ ਹੈ, ਫਾ ਦੂਜੀਆਂ ਆਪਣੇ ਘੜੀਆਂ ਮਿਲੀਆਂ, ਫਿਰ ਮਰਸਡੀ ਗੱਡੀਆਂ ਮਿਲੀਆਂ।
ਘੜੀਆਂ ਮਿਲੀਆਂ।
ਇਹ ਕਿੱਥੋਂ ਆਉਂਦੀਆਂ ਵੀ ਇਹ ਪੈਸੇ? ਮੈਂ ਤਾਂ ਹੀ ਤਾਂ ਗੱਲ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਨਾ ਕਿ ਪਿਛਲਾ ਦਾਜ ਜਿਹੜਾ ਚੈੱਕ ਕੀਤਾ ਜਾਵੇ ਵੀ ਜਿਹੜਾ ਜਿਹੜਾ ਨਾਲ ਜਾਂਦਾ ਹੈ, ਉੱਥੋਂ ਹੀ ਪਤਾ ਲੱਗ ਜੂਗਾ ਸਾਰਾ ਕੁਝ ਹੁੰਦਾ ਪਿਆ।
ਮਤਲਬ ਹੁਣ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹਰਚਰਨ ਸਿੰਘ ਭੁੱਲਰ ਬਾਹਰ ਆ ਸਕਦੇ ਨੇ? ਕੀ ਕਿਉਂ ਲੱਗਦਾ ਤੁਹਾਨੂੰ?
ਅੱਜ ਅਜੇ ਅਜੇ ਨਹੀਂ ਛੇਤੀ ਆ ਸਕਦੇ, ਕਿਉਂਕਿ ਅਜੇ ਹੁਣ ਲੇਟੈਸਟ ਪਰਚਾ ਇੱਕ ਹੋਰ ਹੋ ਗਿਆ। ਮੈਂ ਸ਼ੁਰੂ ਤੋਂ ਪਹਿਲਾਂ ਮੈਂ ਕਿਹਾ ਸੀ, ਮੈਂ ਕਿਹਾ ਚਾਰ ਪਰਚੇ ਬਣਦੇ ਨੇ, ਇੱਕ ਹੁਣ ਹੋਣਾ ਇਹ ਹੋ ਗਿਆ, ਦੋ ਹੋ ਗਏ ਪਰਚੇ, ਤੀਜਾ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੋਣਾ, ਚੌਥਾ ਆਰਮ ਐਕਟ ਦਾ ਪਰਚਾ ਹੋਣਾ।
ਜੀ ਜੀ,
ਚਾਰ ਤੇ ਮੈਂ ਪਹਿਲਾਂ ਦੇ ਗਿਣਾ ਤੇ ਵੀ ਚਾਰ ਪਰਚੇ ਇੱਥੇ ਹੋਣੇ।
ਦੋ ਹੋ ਚੁੱਕੇ ਨੇ, ਇੱਕ ਰਿਸ਼ਵਤ ਵਾਲਾ ਹੋ ਚੁੱਕਿਆ ਵਾ, ਇੱਕ ਸ਼ਾਇਦ ਸ਼ਰਾਬ ਫਰੀ ਵਾਲਾ ਹੋ, ਐਕਸਾਈਜ਼ ਐਕਟ ਵਾਲਾ ਹੋ ਚੁੱਕਿਆ।
ਹਾਂ, ਦੋ ਹੋ ਚੁੱਕੇ, ਦੋ ਰਹਿ ਗਏ ਨੇ। ਹਾਂ, ਐਕਸਾਈਜ਼ ਐਕਟ ਦਾ ਹੋ ਚੁੱਕਿਆ, ਹੁਣ ਰਹਿ ਗਿਆ ਇੱਕ ਆਮਦਨ ਤੋਂ ਵੱਧ ਪ੍ਰਾਪਰਟੀ ਵਾਲਾ ਤੇ ਇੱਕ ਆਰਮ ਐਕਟ ਵਾਲਾ, ਜਿੰਨਾ ਕੁ ਅਸਲਾ ਮਿਲਿਆ।
ਅੱਛਾ ਜੀ,
ਤੇ ਮੈਨੂੰ ਸ਼ਾਇਦ ਕੁਛ ਪਤਾ ਲੱਗਾ, ਪਤਾ ਨਹੀਂ ਸਹੀ ਕਿ ਨਹੀਂ, ਚਲੋ ਆਪਾਂ ਰਹਿਣ ਹੀ ਦਿੰਦੇ, ਗੱਲ ਹੀ ਨਹੀਂ ਕਰਦੇ, ਜਿਹੜੀ ਗੱਲ ਕਲੀਅਰ ਹੀ ਨਹੀਂ ਹੋਈ ਤਾਂ ਉਹਦਾ ਗੱਲ ਕਰ।
ਹਾਂ ਹਾਂ, ਨਹੀਂ ਬਿਲਕੁਲ, ਆਪਾਂ ਵੀ ਉਹ ਗੱਲ ਕਰਨੀ ਕਿ ਜਿਹਦੇ 'ਚ ਸੱਚਾਈ ਹੋਵੇ, ਜਿਹਦੇ ਅਥੈਂਟਿਕ ਹੋਵੇ, ਕਿ ਗੱਲ ਉਹੀ ਕਰੀਏ।
ਹਾਂ
ਹੁਣ ਲੱਗਦਾ ਹੈ ਕਿ ਤੁਹਾਡੇ ਹਿਸਾਬ ਨਾਲ ਕਿ ਉਹ ਬਾਹਰ ਆ ਜਾਣਗੇ ਜਾਂ ਉਹਨਾਂ ਨੂੰ ਸਜ਼ਾ ਹੋ ਸਕਦੀ?
ਹਾਂ, ਨਹੀਂ ਅਜੇ ਨਹੀਂ ਆਉਂਦੇ, ਅਜੇ ਨਹੀਂ, ਅਜੇ ਏਡੀ ਛੇਤੀ ਤਾਂ ਨਹੀਂ ਆ ਗੱਲਬਾਤ। ਗੱਲ ਕਰਦੇ ਹਾਂ ਵੀ ਅਜੇ ਦੋ ਪਰਚੇ ਹੋਰ ਹੋਣਗੇ, ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਪੂਰੀ ਡੀਪਲੀ ਚੱਲ ਰਹੀ ਹੈ।
ਅੱਛਾ ਜੀ
ਔਰ ਫਿਰ ਇੱਕ ਗੱਲ ਦੇਖੋ, ਸਰਕਾਰ ਦਾ ਔਰ ਸਾਡੇ ਸੀਨੀਅਰ ਅਫਸਰਾਂ ਦਾ, ਇੱਕ ਸਾਡੇ ਆਈ ਜੀ ਹੈ ਜਿਹੜਾ ਸਿਰਫ ਖਬਰਾਂ ਦੇਣ ਵਾਸਤੇ ਰੱਖਿਆ ਸਾਡੇ ਮਹਿਕਮੇ ਦਾ, ਉਹਨੇ ਖਬਰ ਦੇਣੀ ਹੁੰਦੀ ਹੈ ਜਦੋਂ ਵੀ ਕਿਤੇ ਪਾੜੇ, ਉਹਨੇ ਹੈੱਡਕੁਆਟਰ 'ਤੇ ਬੈਠੇ ਨੇ ਖਬਰ ਦੇਣੀ ਹੁੰਦੀ, ਆਹ ਜੀ ਫਲਾਣੀ ਜਗ੍ਹਾ ਤੋਂ ਆਹ ਫੜ ਲਿਆ ਜੀ।
ਜੀ,
ਇਹ ਖਬਰ ਹੁਣ ਉਸ ਅਫਸਰ ਨੇ ਅੱਜ ਤੱਕ ਨਹੀਂ ਦਿੱਤੀ। ਮੈਂ ਉਸ ਅਫਸਰ ਨੂੰ ਛੱਡ ਕੇ ਮੈਂ ਡੀਜੀਪੀ ਸਾਹਿਬ ਨੂੰ ਵੀ ਗੱਲ ਪੁੱਛਦਾ, ਹੁਣ ਉਹਨਾਂ ਨੇ ਕਿਉਂ ਨਹੀਂ ਖਬਰ ਦਿੱਤੀ?
ਕਿਉਂਕਿ ਹੁਣ ਸਾਡੇ ਅਫਸਰ ਅੰਦਰ ਖਾਤੇ ਵਿੱਚ ਤੇ ਕਈ ਇਹੋ ਜਿਹੇ ਡਰੇ ਪਏ ਨੇ ਕਿ ਯਾਰ ਸਾਡਾ ਨਾਂ ਨਾ ਲਿਆ ਜਾਏ, ਸਾਡਾ ਨਾਂ ਲਿਆ।
ਕੀ ਮਤਲਬ ਤੁਹਾਨੂੰ ਲੱਗਦਾ ਕਿ ਹੋਰ ਅਫਸਰ ਵੀ ਇਨਵੋਲਵ ਹੋ ਸਕਦੇ?
ਮੈਂ ਦੱਸਿਆ ਵੀ ਛੇ ਸੌ ਕਰੋੜ ਦਾ ਜਦੋਂ ਰੌਲਾ ਪੈਂਦਾ ਸੀ, ਉਹ 'ਚ ਦਸ ਅਫਸਰਾਂ ਦੇ ਨਾਂ ਸਾਡੇ ਆਈ ਪੀ ਐਸ ਅਫਸਰਾਂ ਦੇ ਹੁੰਦੇ ਸੀ, ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਜੀ ਨੂੰ ਮੈਂ ਕਈ ਵਾਰੀ ਪੁੱਛ ਗਿਆ, ਮੈਂ ਕਿਹਾ ਜੀ ਉਹ ਦਸ ਅਫਸਰਾਂ ਦੇ ਨਾਂ ਤੇ ਉਜਾਗਰ ਕਰ ਦਿਓ।
ਅੱਛਾ ਜੀ।
ਉਹਦੇ ਵਿੱਚ ਚਲੋ ਮੰਨ ਲੈਂਦੇ ਆਪਾਂ ਇੱਕ ਤੇ ਕਲੀਅਰ ਹੋ ਗਿਆ, ਹੁਣ ਰਹਿ ਗਏ ਨੌ। ਉਹ ਨੌ ਵੀ ਕਲੀਅਰ ਹੁਣ ਹੌਲੀ ਹੌਲੀ ਹੋ ਜਾਣੇ। ਜਿੱਦਣ ਇਹ ਫਾਈਲ ਖੁੱਲ੍ਹਣੀ ਹੈ, ਜਿੱਦਣ ਬਿਠਾ ਕੇ ਪੁੱਛ ਗਿੱਛ ਹੋਣੀ ਹੈ, ਉੱਦਣ ਨੈਚੁਰਲੀ ਗੱਲ ਵੀ ਬੰਦੇ ਹੁਣ ਕਿਹੜੇ ਕਿਹੜੇ ਆਣੇ। ਈਵਨ ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਅਫਸਰ ਸ਼ਾਇਦ ਰਾਤ ਨੂੰ ਫੋਨ ਵੀ ਆਪਣੇ ਰੀਡਰਾਂ ਨੂੰ ਫੜਾ ਜਾਂਦੇ, ਯਾਰ ਕੋਈ ਗੱਲਬਾਤ ਹੋਈ ਤੇ ਦੱਸ ਦੀ ਸਾਨੂੰ। ਮਤਲਬ ਇਸ ਵੇਲੇ ਅੰਦਰ ਖਾਤੇ ਇੰਨੇ ਕੁ ਡਰੇ ਫਿਰਦੇ ਨੇ।
ਮੈਂ ਇਹ ਮੀਡੀਆ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ, ਜੇ ਮੀਡੀਆ ਦੇ ਹਵਾਲੇ ਪੂਰੇ ਦੇਖੀਏ, ਕਹਿੰਦੇ ਕਿ ਹੋਰ ਵੀ ਸੀਬੀਆਈ ਵੱਲੋਂ ਤਿਆਰੀ ਹੈ ਕਈ ਹੋਰ ਪੁਲਿਸ ਅਫਸਰਾਂ ਦੇ। ਕੀ ਲੱਗਦਾ ਕਿ ਇਦਾਂ ਹੋ ਸਕਦਾ?
ਮੈਂ ਤਾਂ ਤੁਹਾਨੂੰ ਇਹ ਤਾਂ ਗੱਲ ਕਹਿ ਰਿਹਾ, ਮੈਂ ਦੱਸਿਆ ਵੀ ਮੋਬਾਈਲ ਜਿਹੜੇ ਆਪਣੇ ਉਹ ਰੀਡਰਾਂ ਨੂੰ ਫੜਾਤੇ ਵੀ ਫੋਨ ਸੁਣ ਲਿਓ, ਵੀ ਮੈਂ ਪਾਸੇ ਜੇ ਮੇਰਾ ਕੋਈ ਆਇਆ ਜਾਂ ਪੁੱਛ ਕੇ ਮੇਰਾ ਨਹੀਂ ਦੱਸਣਾ, ਉਹ ਮੈਨੂੰ ਤੁਸੀਂ ਮੈਸੇਜ ਦੇ ਦੇਣਾ।
ਜੀ।
It means ਉਹਨਾਂ ਦਾ ਇਹ ਗੱਲ ਹੈ ਵੀ ਮੈਂ ਫਸ ਨਾ ਜਾਵਾਂ, ਇਹ ਤਾਂ ਮੌਕੇ ਤੇ ਫੜਿਆ ਗਿਆ, ਮੈਂ ਰੰਗੇ ਹੱਥੀਂ ਫੜਿਆ ਨਾ ਜਾਵਾਂ। ਤੇ
ਅੱਛਾ ਅੱਛਾ ਇਸ ਤੋਂ ਇਲਾਵਾ ਨਾ ਇੱਕ ਜਿਹੜਾ ਹੋਰ ਨਾ ਹਰਚਰਨ ਸਿੰਘ ਭੁੱਲਰ ਵਾਲੇ ਮਾਮਲੇ 'ਚ ਇੱਕ ਜਿਹੜਾ ਵਿੱਚ ਵਿਚੋਲਾ ਸੀ ਨਾ, ਉਹਦਾ ਬੜਾ ਨਾਮ ਆ ਰਿਹਾ, ਇਹੋ ਜਿਹੇ ਦੋ ਤਿੰਨ ਆ ਰਹੇ। ਹਮੇਸ਼ਾ ਇਦਾਂ ਹੁੰਦਾ, ਵਿਚੋਲੇ ਹੁੰਦੇ ਨੇ?
ਬਿਲਕੁਲ ਹੁੰਦਾ ਹੀ ਵਿਚੋਲੇ ਰਾਹੀਂ ਕੰਮ ਇਹਨਾਂ ਦਾ। ਸਾਡੇ ਮਹਿਕਮੇ 'ਚ ਰੱਖੇ ਹੀ ਵਿਚੋਲੇ ਨੇ, ਉਹ ਡਾਇਰੈਕਟਰ ਤੇ ਜਾਲੀਆਂ ਜਾਂ ਡਾਇਰੈਕਟਰ ਕਮਿਸ਼ਨ ਲੈ ਲੈਣ। ਮੈਂ ਤੁਹਾਨੂੰ ਉਹੀ ਕਿਹਾ ਵੀ ਉਹਦੀ ਟੀਮ ਨਾਲ ਜਾਂਦੀ ਹੈ, ਉਹ ਇਸੇ ਕੰਮ ਨੂੰ ਹੈ। ਉਹਨੇ ਕਿੱਧਰੋਂ ਵਿਚੋਲਾ ਕਿਹੜਾ ਬਣਾਉਣਾ, ਉਹ ਉਹਨਾਂ ਰਾਹੀਂ ਵਿਚੋਲਾ ਬਣਨਾ, ਡਾਇਰੈਕਟਰ ਦਾ ਵਿਚੋਲਾ ਬਣ ਨਹੀਂ ਜਾਣਾ ਕਿ ਉਹਨਾਂ ਰਾਹੀਂ ਬਣਨਾ ਵਿਚੋਲਾ।
ਅੱਛਾ,
ਮੈਂ ਗੱਲ ਕਰਦਾ ਕਿ ਡੀਪਲੀ ਇਹਨਾਂ ਦੀ ਜਾਂਚ ਹੋਏਗੀ ਔਰ ਹੋਰ ਚੱਲ ਰਹੀ ਹੈ ਅੱਜ ਜਿਹੜਾ ਬਿਲਕੁਲ ਹੋਏਗੀ, ਚੱਲ ਰਹੀ ਹੈ, ਪਰ ਜੇ ਵਿੱਚ ਹੁਣ ਕੋਈ ਪੋਲੀਟੀਕਲ ਨਾ ਵਿੱਚ ਕੋਈ ਇੰਟਰਫੇਰੈਂਸ ਹੋਈ।
ਤੁਹਾਨੂੰ ਲੱਗਦਾ ਕਿ ਹੋਏਗੀ?
ਹੁਣ ਰਾਜਾ ਵੜਿੰਗ ਇੱਕ ਪਾਸੇ ਕੱਲ੍ਹ ਜਵਾਬ ਦੇਣ ਡਿਆ ਵੀ ਇਹਨੂੰ ਕਹਿਣ ਡਿਆ ਮਾੜੇ ਤੋਂ ਮਾੜਾ ਲਫ਼ਜ਼ ਜੋ ਉਹਨੂੰ ਕਹਿਣ ਡਿਆ ਉਹ ਕਹਿ ਰਿਹਾ, ਮੈਂ ਸੁਣਿਆ ਉਹਦਾ। ਮੈਂ ਕਹਿੰਦਾ ਵੀ ਉਹ ਉਹਨੂੰ ਵੈਸੇ ਬੋਲਣ ਲੱਗਾ ਕੋਈ ਸੋਚਣਾ ਚਾਹੀਦਾ। ਮੈਂ ਇਹ ਨਹੀਂ ਕਰਦਾ ਵੀ ਭੁੱਲਰ ਦੀ ਸਪੋਰਟ ਕਰਦਾ, ਮੈਂ ਭੁੱਲਰ ਦੇ ਬਿਲਕੁਲ ਵਿਰੋਧ 'ਚ ਬੋਲ ਰਿਹਾ, ਪਰ ਉਹਨੂੰ ਇਹ ਪੁੱਛਣਾ ਚਾਹੀਦਾ ਤੂੰ ਦਰਜੀ ਦੇ ਕੱਪੜਿਆਂ ਦੀ ਸਿਆਈ ਅਜੇ ਤੱਕ ਨਹੀਂ ਦਿੱਤੀ ਉੱਥੇ ਦੀ, ਬੱਸਾਂ ਤੂੰ ਉੱਥੇ ਬਣਾ ਲਈਆਂ ਅਜੇ ਤੱਕ ਨਹੀਂ ਉਹ ਕੰਮ ਤੇਰਾ ਕਲੀਅਰ ਹੋਇਆ।
ਜੀ ਜੀ।
ਤੈਨੂੰ ਬੋਲਣ ਲੱਗਿਆ ਮੈਨੂੰ ਦੁੱਖ ਇਸ ਕਰਕੇ ਲੱਗਦਾ ਵੀ ਸਾਡੇ ਮਹਿਕਮੇ ਦਾ ਅਫਸਰ, ਅਸੀਂ ਤਾਂ ਬੋਲੀਏ ਸਾਡੇ ਨਾਲ ਧੱਕਾ ਹੋਇਆ, ਤੇਰਾ ਕੀ ਮਤਲਬ ਬੋਲਣ ਦਾ ਨੂੰ ਵੀ ਅਸੀਂ ਬੋਲਾਂਗੇ।
ਚਲੋ ਪੋਲੀਟੀਕਲ ਪੋਲੀਟੀਕਲ ਬੰਦੇ ਉਹਨਾਂ ਨੇ, ਵਿਰੋਧੀ ਪਾਰਟੀ ਦੇ ਨੇ।
ਮੈਂ ਬਿਲਕੁਲ ਬੋਲਾਂ ਵੀ ਹਾਂ, ਅੱਜ ਬੋਲਿਆ, ਮਤਲਬ ਗੱਲ ਕਰਦੇ ਹਾਂ ਕਿ ਇੱਕ ਬੰਦਾ ਆਪ ਜਦੋਂ ਕਰਪਟ ਹੋਵੇ ਤੇ ਦੂਜੇ ਨੂੰ ਕਵੇ ਤੇ ਫਿਰ ਗੱਲ ਜੀ ਬਣਦੀ ਨਹੀਂ। ਉਹ ਸਾਡੇ ਵਰਗਾ ਬੰਦਾ ਤੇ ਠੀਕ ਆ, ਅਸੀਂ ਤੇ ਬੋਲਦੇ ਹਾਂ, ਬਿਲਕੁਲ ਕਲੀਅਰਲੀ ਬੋਲਦੇ ਹਾਂ, ਸੱਚਾਈ ਬੋਲਾਂਗੇ। ਸੱਚਾਈ ਵਾਸਤੇ ਸਾਨੂੰ ਧਮਕੀਆਂ ਵੀ ਆਉਂਦੀਆਂ, ਸਾਡੇ ਕੋਲ ਬੰਦੇ ਵੀ ਪੁੱਛਦੇ ਯਾਰ ਇਹਨੂੰ ਇੱਦਾਂ ਕਰ ਲੈ। ਮੈਂ ਕਿਹਾ ਯਾਰ ਜਿਹੜੀ ਸੱਚਾਈ ਉਹ ਬੋਲੀ ਜਾਣੀ ਹੈ, ਨਾ ਮੈਂ ਵਿਕਣਾ ਤੇ ਨਾ ਮੈਂ ਕੋਈ ਲੈਣਾ, ਠੀਕ ਹੈ ਨਾ ਗੱਲ।
ਜੀ, ਬਹੁਤ ਮਿਹਰਬਾਨੀ ਕੋਤਰਾ ਸਾਹਿਬ, ਤੁਸੀਂ ਸਾਰੀ ਜਾਣਕਾਰੀ ਦਿੱਤੀ।
ਹਾਂਜੀ।
ਸੋ ਅਸੀਂ ਗੱਲਬਾਤ ਕੀਤੀ ਹੈ ਸਾਬਕਾ ਪੁਲਿਸ ਅਧਿਕਾਰੀ ਕੋਤਰਾ ਸਾਹਿਬ ਨਾਲ ਤੇ ਇਹਨਾਂ ਦਾ ਕਹਿਣਾ ਹੈ ਕਿ ਹਰਚਰਨ ਸਿੰਘ ਭੁੱਲਰ ਦੇ ਨਾਲ ਕਈ ਹੋਰ ਵੀ ਅਫਸਰ ਨੇ ਜਿਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ, ਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਤੇ ਦੋ ਮਾਮਲੇ ਦਰਜ ਹੋਣ, ਤੇ ਇਹ ਵੀ ਉਹਨਾਂ ਨੂੰ ਖਦਸ਼ਾ ਹੈ ਕਿ ਆਉਣ ਵਾਲੇ ਸਮੇਂ 'ਚ, ਹੁਣੇ ਨਹੀਂ ਮਤਲਬ ਕਾਫੀ ਸਮੇਂ ਬਾਅਦ, ਹਰਚਰਨ ਸਿੰਘ ਭੁੱਲਰ ਰਿਹਾ ਵੀ ਹੋ ਸਕਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Jalandhar.